Punjab ਦੀ ਧਰਤੀ ਨਹੀਂ ਦੇਖੀ?
अभी तक नहीं, पांच पीढ़ी हो गई इतने जी।
ਅੱਛਾ ਜੀ।
पांच पीढ़ी में अभी तक ऐसे है कि इन्होंने आज तक punjab के दर्शन नहीं किए।
ਇਹਨਾਂ ਬੱਚਿਆਂ ਨੇ ਤਾਂ ਕਦੇ punjab ਦੀ ਮਿੱਟੀ ਤੱਕ ਨਹੀਂ ਦੇਖੀ। ਵੀਡੀਓ ਜ਼ਰੂਰ ਸ਼ੇਅਰ ਕਰਿਓ। ਇੱਕ ਕਮੀ ਜ਼ਰੂਰ ਰਹਿ ਗਈ, ਜਿਹੜੇ ਆ shiglighar pariwar ਨੇ ਚੌਦਾਂ ਕਰੋੜ ਦੇ ਕਰੀਬ ਗਿਣਤੀ ਹੈ ਜਿਨ੍ਹਾਂ ਦੀ। ਅੰਮ੍ਰਿਤ ਸੰਚਾਰ ਯਹਾਂ ਪੇ ਹੁਆ ਹੈ?
तो आप ही आए हैं बस ये प्रचार करने के लिए जी, या कोई आज तक कोई नहीं आया जी वैसे।
ਅਬ ਕੋਈ ਨਹੀਂ ਆਇਆ?
नहीं, कोई नहीं, बस गुरु की कृपा जो आप आए और संगत को दर्शन दिए।
हम अमृत छक के सिंह सजेंगे, वो हाथ खड़े करें। दुख तो इस बात का है कि हमारे प्रचारक अमेरिका, कनाडा, इंग्लैंड में जा रहे हैं। Amritsar ਕਿਹੜੇ ਕਿਹੜੇ ਬੱਚੇ ਜਾਣਾ ਚਾਹੁੰਦੇ ਨੇ? ਸਭ ਹੀ ਪੂਰੀ ਟ੍ਰੇਨ ਭਰ ਕੇ ਲੈ ਕੇ ਜਾਵਾਂਗੇ, ਪੂਰੀ ਟ੍ਰੇਨ। ਦੇਖੋ ਜੀ, punjab ਆਉਣਾ ਚਾਹੁੰਦੇ ਨੇ, ਹਮ punjab ਆਣਾ ਚਾਹਤੇ ਹੈ, ਦਰਸ਼ਨ ਕਰਨਾ ਚਾਹੁੰਦੇ ਨੇ। ਸੁਣੋ ਬੱਚੇ ਕਿੱਦਾਂ ਪਾਠ ਕਰਦੇ ਨੇ।
ਏਕ ਓੰਕਾਰ ਸਤਿਨਾਮ ਕਰਤਾ ਪੁਰਖ।
ਅਰਦਾਸ ਏਕ ਓੰਕਾਰ waheguru ਜੀ ਕੀ ਫਤਿਹ।
ਚਾਰ ਸਾਹਿਬਜ਼ਾਦੇ ਕੇ ਨਾਮ ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ।
ਦੇਗ ਤੇਗ। इस दिन सिख कौम जाग पड़ी, उनको पता लगा कि ये भाई हमारे बिछड़े हुए बैठे हैं, हो सकता है कि आने वाला मुख्यमंत्री भी आप में से निकले। ਕੌਣ ਕੌਣ ਜੋੜੇਗਾ? ਕਿਹੜੇ ਵੀਰ ਨੇ ਜਿਹੜੇ ਚਾਹੁੰਦੇ ਨੇ ਅਸੀਂ ਨਾਲ ਖੜੇ ਆ, ਇਹਨਾਂ ਨੂੰ ਜੋੜੀਏ ਜਾ ਕੇ? ਖੋਜ ਵਿਚਾਰ ਟੀਮ ਪਹੁੰਚ ਰਹੀ ਹੈ, ਆਪਣਾ ਫਰਜ਼ ਨਿਭਾ ਰਹੀ ਹੈ। ਰਾਜ ਕਰੇਗਾ, ਰਾਜ ਕਰੇਗਾ, ਬੋਲੇ ਸੋ ਨਿਹਾਲ। ਜਹਾਂ ਸੇ shiglighar ਗੁਰੂ Gobind Singh ਜੀ ਕੇ ਪਾਸ ਆ। ਅੱਜ ਪੂਰੀ ਦੁਨੀਆ ਦੇ ਵਿੱਚ ਕੀਮਤੀ ਲੰਗਰ ਲਾਏ ਜਾ ਰਹੇ ਨੇ। ਪੂਰੀ ਦੁਨੀਆ ਦੇ ਵਿੱਚ ਹਰ ਜਗ੍ਹਾ ਦੇ ਉੱਤੇ ਇੱਕ ਦੀ ਜਗ੍ਹਾ ਤੇ ਪੰਜ ਪੰਜ ਛੇ ਛੇ ਗੁਰਦੁਆਰਾ ਸਾਹਿਬ ਬਣੇ ਹੋਏ ਨੇ, ਪੱਥਰ ਤੇ ਪੱਥਰ ਲਗਾਇਆ ਜਾ ਰਿਹਾ। ਲੇਕਿਨ ਇੱਕ ਕਮੀ ਜ਼ਰੂਰ ਰਹਿ ਗਈ, ਜਿਹੜੇ ਆ shiglighar pariwar ਨੇ ਚੌਦਾਂ ਕਰੋੜ ਦੇ ਕਰੀਬ ਗਿਣਤੀ ਹੈ ਜਿਨ੍ਹਾਂ ਦੀ, ਇਹਨਾਂ ਤੋਂ ਅਸੀਂ ਜੋੜਨ ਤੋਂ ਵਾਂਝੇ ਰਹਿ ਗਏ ਔਰ ਆਪਣੇ ਆਪ ਜੁੜਦੇ ਪਏ ਨੇ। ਔਰ ਮੈਂ ਜਿਹੜੀ ਵੀਡੀਓ ਪਾਈ ਸੀ ਪਿੱਛੇ ਕਿ ਪਿਛਲੀਆਂ ਪੰਜ ਪੀੜ੍ਹੀਆਂ ਤੋਂ ਇੱਥੇ ਪ੍ਰਚਾਰ ਨਹੀਂ ਹੋਇਆ।
तो अपनी चौथी थी, पांचवी पीढ़ी गए, दादाजी चले गए, पिताजी चले गए।
ਪੰਜ ਪੀੜ੍ਹੀਆਂ ਛੋਟੀ ਜਿਹੀ ਗੱਲ ਨਹੀਂ, ਕਿੱਥੇ ਸਾਡਾ ਸਿੱਖੀ ਢਾਂਚਾ ਖੜਾ। ਪੰਜ ਪੀੜ੍ਹੀਆਂ ਤੋਂ ਕੋਈ ਪ੍ਰਚਾਰ ਕੇ। ਪਰ ਕਮਾਲ ਦੀ ਗੱਲ ਹੈ, ਵੀਡੀਓ ਜ਼ਰੂਰ ਸ਼ੇਅਰ ਕਰਿਓ। ਕਮਾਲ ਦੀ ਗੱਲ ਹੈ ਜੀ, ਸਾਰੇ ਬੱਚਿਆਂ ਨੇ ਕੇਸ ਰੱਖੇ ਹੋਏ ਨੇ, ਕਿਸੇ ਬੱਚੇ ਨੇ ਕੇਸ ਨਹੀਂ ਕਟਾਏ। ਮਰਨੀ ਮਰ ਜਾਣਗੇ ਪਰ ਇਹ ਕੇਸ ਨਹੀਂ ਕਟਾਉਂਦੇ। ਅਸੀਂ ਰੋਜ਼ ਅਰਦਾਸ ਕਰਦੇ ਕਿ ਸਿੱਖਾਂ ਨੂੰ Amritsar ਦੇ ਦਰਸ਼ਨ ਇਸ਼ਨਾਨ ਬਖਸ਼ਣਾ। ਇਹਨਾਂ ਬੱਚਿਆਂ ਨੇ ਤਾਂ ਕਦੇ punjab ਦੀ ਮਿੱਟੀ ਤੱਕ ਨਹੀਂ ਦੇਖੀ। ਇਹਨਾਂ ਬੱਚਿਆਂ ਦੇ ਮਨ 'ਚ ਹੈ, ਪਰਿਵਾਰਾਂ ਦੇ ਮਨ 'ਚ ਹੈ ਅਸੀਂ darbarsahib ਦਰਸ਼ਨ ਕਰਨ ਆਈਏ, ਪਰ ਸਾਡੇ ਕੋਲ ਵਿਹਲ ਨਹੀਂ ਹੈ ਨਾ ਜੀ। ਮੈਂ ਪਿਛਲੀ ਵਾਰ ਦੋ ਵਾਰ shiglighar ਪਰਿਵਾਰਾਂ ਨੂੰ ਲੈ ਕੇ ਗਿਆ, ਇਸ ਵਾਰ ਲੈ ਕੇ ਆਵਾਂਗਾ, ਪਰ ਮੈਂ ਉੱਥੇ ਕਮਰੇ ਨਹੀਂ ਤੁਹਾਡੇ ਤੋਂ ਕਮੇਟੀ ਤੋਂ ਲਵਾਂਗਾ, ਕਿਉਂਕਿ ਕਮਰਿਆਂ ਦੀ ਜਗ੍ਹਾ ਤੇ ਇਹਨਾਂ ਨੂੰ ਹੌਲਾਂ 'ਚ ਵਾੜਿਆ ਗਿਆ ਸੀ ਜਿੱਥੇ ਬਾਥਰੂਮ ਤੱਕ ਨਹੀਂ। ਹੁਣ ਗੁਰੂ ਕਿਰਪਾ ਕਰੇਗਾ, ਇਹ ਸਾਰੇ ਬੱਚੇ ਜਿਹੜੇ ਨੇ ਤਕਰੀਬਨ surat ਸ਼ਹਿਰ ਦੇ ਵਿੱਚ ਇਸ ਟਾਈਮ ਅਸੀਂ ਖੜੇ ਹਾਂ ਜੀ, ਦੋ ਢਾਈ ਸੌ pariwar ਹੈ, ਦਸ pariwar ਆਏ ਸੀ ਜੀ ਇੱਥੇ। ਇਹ ਇਹ ਸਾਰੇ ਉਹਨਾਂ ਦਸ ਜਿਹੜੇ ਭਰਾ ਸੀ, ਇਹ ਉਹਨਾਂ ਦਾ ਖਾਨਦਾਨ, ਔਰ ਕਿਸੇ ਵੀ ਨੇ ਕੇਸ ਨਹੀਂ ਕਟਾਏ ਹੋਏ, ਕਿਸੇ ਨੇ ਕੇਸ ਨਹੀਂ ਕਟਾਏ ਹੋਏ।
ਨਹੀਂ ਨਹੀਂ ਕਟਾਈ।
ਔਰ ਇਹ ਬੱਚੇ ਲੋਚਦੇ ਨੇ, ਲੋਚਦੇ ਨੇ ਉਸ ਧਰਤੀ ਤੇ ਆਉਣ ਨੂੰ। ਔਰ ਅੱਜ ਤੱਕ ਕੇਵਲ ਬਲਕਾਰ ਸਿੰਘ ਜੀ ਨੇ ਇੱਥੇ, ਇਹ ਇਹਨਾਂ ਦੇ ਕੋਲ ਗੇੜਾ ਮਾਰਦੇ ਨੇ, ਇਹਨਾਂ ਦੇ ਅੰਦਰ ਦਰਦ ਹੈ, ਲੇਕਿਨ ਅੱਜ ਤੱਕ ਇਹਨਾਂ ਦੇ ਕੋਲ ਕੋਈ ਪ੍ਰਚਾਰਕ ਵੀ ਨਹੀਂ ਆਇਆ, ਕੀਰਤਨੀਆ ਤੱਕ ਨਹੀਂ ਇੱਥੇ ਆਇਆ, ਕੋਈ ਰਾਗੀ ਨਹੀਂ ਆਇਆ, ਕੋਈ ਕਥਾਵਾਚਕ ਨਹੀਂ ਆਇਆ। ਔਰ ਇਹ ਇਤਿਹਾਸ ਤੋਂ ਕਦੇ ਮੋਬਾਈਲਾਂ ਤੇ ਦੇਖਦੇ ਨੇ ਜਾਂ ਇੱਥੇ ਦੀ ਕਮੇਟੀ ਪ੍ਰਧਾਨ ਸਾਹਿਬ ਨੇ ਜਾਂ ਹੋਰ ਵੀਰ ਨੇ, ਇਹ ਆਪ ਹੀ ਪਿੱਛੋਂ ਪੀੜ੍ਹੀਆਂ ਤੋਂ ਸੁਣਾਉਂਦੇ ਹੁੰਦੇ ਨੇ, ਅਸੀਂ ਗੁਰੂ ਦੇ ਸਿੱਖ ਹੈ, ਅਸੀਂ ਗੁਰੂ ਨਾਲ ਧੋਖਾ ਨਹੀਂ ਕੀਤਾ ਸੀ। ਅਸੀਂ ਅਨੰਦਪੁਰ ਸਾਹਿਬ ਦੇ ਵਿੱਚ ਜਦੋਂ ਗਏ ਸੀ, ਹਥਿਆਰ ਬਣਾ ਕੇ ਦਿੱਤੇ ਸੀ, ਜਿੱਥੋਂ ਸਾਡਾ ਨਾਮ ਹੈ ਸੀ ਸ਼ਿਕਲਗਰੀ। ਅਸੀਂ ਉਸ ਧਰਮ ਨੂੰ ਪਾਲਿਆ ਹੋਇਆ ਹੈ। ਪਰ ਅੱਜ ਨੌਕਰੀ ਵੱਲੋਂ ਹਰ ਪੱਖ ਦੀ ਕਮਜ਼ੋਰੀ ਤੇ ਹੈਗੇ ਨੇ, ਇੱਕ ਗਰੀਬੀ ਭਰਿਆ ਜੀਵਨ ਜਿਉ ਰਹੇ ਨੇ, ਪਰ ਚੜ੍ਹਦੀ ਕਲਾ ਦੇ ਨਾਲ ਕੇਸ ਨਹੀਂ ਕਟਾਏ ਹੋਏ ਇਹਨਾਂ ਨੇ। ਔਰ ਆਓ ਇਹਨਾਂ ਨੂੰ ਜੋੜੀਏ। ਹਰ ਜਗ੍ਹਾ ਤੇ ਸਿਗਲੀਗਰ, ਵਣਜਾਰੇ, ਰਾਏ ਸਿੱਖ, ਕੌਣ ਕੌਣ ਜੋੜੇਗਾ? ਕਿਹੜੇ ਵੀਰ ਨੇ ਜਿਹੜੇ ਚਾਹੁੰਦੇ ਨੇ ਅਸੀਂ ਨਾਲ ਖੜੇ ਆ, ਇਹਨਾਂ ਨੂੰ ਜੋੜੀਏ ਜਾ ਕੇ। ਖੋਜ ਵਿਚਾਰ ਟੀਮ ਪਹੁੰਚ ਰਹੀ ਹੈ, ਆਪਣਾ ਫਰਜ਼ ਨਿਭਾ ਰਹੀ ਹੈ। ਔਰ ਤੁਸੀਂ ਦੇਖੋ ਕਿੰਨੇ ਬੱਚੇ, ਜਦੋਂ ਅਸੀਂ ਗੱਲ ਕੀਤੀ ਨਾ ਅੰਮ੍ਰਿਤ ਛਕਣ ਦੀ, ਤੇ ਆ ਸਾਰੇ ਬੱਚਿਆਂ ਨੇ ਹੱਥ ਖੜੇ ਕੀਤੇ ਸੀ, ਅੰਮ੍ਰਿਤ ਛਕਣਾ ਚਾਹੁੰਦੇ ਆ, ਗੁਰੂ ਦੇ ਲੜ ਲੱਗਣਾ ਚਾਹੁੰਦੇ ਆ। बच्चे बैठे, shiglighar बच्चे बैठे हैं, वीर बैठे हैं, किन किन का मन करता कि अगर यहाँ पे अमृत संचार किया जाए, हम अमृत छक के सिंह सजेंगे, वो हाथ खड़े करें, ਗੱਜ ਕੇ ਜੈਕਾਰਾ ਲਾ ਦੇ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
दुख तो इस बात का है कि हमारे प्रचारक अमेरिका, कनाडा, इंग्लैंड में जा रहे हैं, क्योंकि वहां से डॉलर मिलेंगे, आपके पास नहीं मिलेगा कुछ, यहां तो लगाना पड़ेगा, इसीलिए आते नहीं है, इसीलिए नहीं आते। आप फोन करोगे ना, हम भाई हाँ जी अस्सी हजार भेंटा लेंगे, कहां पे दे पाओगे आप? प्रचार ऐसे नहीं होता, वो तो आना पड़ेगा आपके पास, नीवे होकर आना पड़ेगा, क्योंकि आप गुरु के वो प्यार वाले सिख हो। और ये अमृत संचार यहाँ पे हुआ है?
जी इतने अभी कोई नहीं, बाबू पहले आप ही आए वीर जी, इतने आप ही आए हैं बस ये प्रचार करने वीर जी, यह कोई अब तक कोई नहीं आया जी, बस नहीं कोई नहीं, बस गुरु की कृपा जो आप आए और संगत को दर्शन दिए और कुछ उपराला कर रहे हैं और गुरु का इतिहास बता रहे हैं।
ਹਾਂਜੀ, ਅ- ਅ- ਕੋਈ ਨਹੀਂ ਆਇਆ।
और इसी तरह गुरु महाराज से ये अरदास करेंगे कि आपकी बेनती अकाल पुरख तो जावे और यहाँ कुछ बदलाव आवे और shiglighar कौम आगे से आगे जा, आपकी जैसे काम विचार है इनके अंदर। इसी तरह
ਬਿਲਕੁਲ ਜੀ, ਆਹ ਵੀਡੀਓ ਜਿਹੜੀ ਹੈ ਤੁਹਾਡਾ ਫਰਜ਼ ਬਣਦਾ ਸਾਡੇ ਪੰਥ ਦੇ ਉਹਨਾਂ ਮਹਾਂਪੁਰਸ਼ਾਂ ਤੱਕ ਜਿਹੜੇ ਵਾਕਈ ਮਹਾਂਪੁਰਸ਼ ਨੇ, ਉਹਨਾਂ ਤੱਕ ਵੀ ਉਹ ਘੱਟੋ ਘੱਟ ਮਹਿਲਾਂ ਵਿੱਚ ਜਾਣ ਵਾਲਿਓ ਕਦੇ ਗਰੀਬਾਂ ਦੇ ਕੋਲ ਵੀ ਆ ਕੇ ਜਾਇਓ। ਤੇ ਪ- ਤੁਸੀਂ ਬੱਚੇ ਦੇਖੋਗੇ, ਸੁਣੋ ਬੱਚੇ ਕਿੱਦਾਂ ਪਾਠ ਕਰਦੇ ਨੇ।
ਏਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਬਿਕਾਰ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ।
ਸ਼ਾਬਾਸ਼,
ਅਰਦਾਸ ਏਕ ਓੰਕਾਰ waheguru ਜੀ ਕੀ ਫਤਿਹ। ਸ੍ਰੀ ਭਗਵਤੀ ਜੀ ਸਾਹਿਬ ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ ਪ੍ਰੀਤਮ ਭਗਵਤੀ ਸਿਮਰ ਕੇ ਗੁਰੂ ਨਾਨਕ ਲਈ ਧਿਆਏ। ਸ੍ਰੀ ਅੰਗਦ ਗੁਰ ਸੇ ਅਮਰਦਾਸ ਰਾਮਦਾਸ ਰਾਮਦਾਸੇ ਹੋਏ ਸਹਾਇ। ਅਰਜਨ ਹਰਗੋਬਿੰਦ ਨੋ ਸਿਮਰੋ ਸ੍ਰੀ ਹਰਿ।
ਚਾਰ ਸਾਹਿਬਜ਼ਾਦੇ ਕੇ ਨਾਮ ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ।
ਸ਼ਾਬਾਸ਼। ਦੇਗ ਤੇਗ ਦੇਗ ਤੇਗ ਦੇਗ ਤੇਗ, ਪੰਥ ਕੀ ਪੰਥ ਕੀ, ਬੋਲੇ ਸੋ ਨਿਹਾਲ। Amritsar ਕਿਹੜੇ ਕਿਹੜੇ ਬੱਚੇ ਜਾਣਾ ਚਾਹੁੰਦੇ ਨੇ?
सभी जाना सभी जाना चाहते,
ਸੌ ਵੀ ਪੂਰੀ ਟ੍ਰੇਨ ਭਰ ਕੇ ਲੈ ਕੇ ਜਾਵਾਂਗੇ, ਪੂਰੀ ਟ੍ਰੇਨ।
कोई धरती नहीं देखी punjab की लोगों बच्चों ने देखी अभी तक नहीं, पांच पीढ़ी हो गई थे जी, पांच पीढ़ी में अभी तक ऐसे है कि उन्होंने आज तक punjab के दर्शन नहीं किए, वहाँ की धरती नहीं की और Amritsar तक के दर्शन नहीं किए उन्होंने।
punjab ਦੀ ਧਰਤੀ ਨਹੀਂ ਦੇਖੀ? ਅੱਛਾ ਜੀ,
चलो नीचे हो जाओ।
ਆਪਨੇ punjab ਕੀ ਧਰਤੀ ਦੇਖੀ ਹੈ? ਦੇਖੋ ਜੀ, punjab ਆਉਣਾ ਚਾਹੁੰਦੇ ਨੇ, ਹਮ punjab ਆਣਾ ਚਾਹਤੇ ਹੈਂ, ਦਰਸ਼ਨ ਕਰਨਾ ਚਾਹੁੰਦੇ ਨੇ, ਪਰ ਅਸੀਂ ਕਿੱਥੇ ਸੁੱਤੇ ਪਏ ਆ? ਜਾਗੋ। ਦੋ ਹਜ਼ਾਰ ਚੌਵੀ ਦੇ ਵਿੱਚ ਅਸੀਂ ਉਪਰਾਲਾ ਕਰ ਰਹੇ ਹਾਂ। ਅੱਜ ਅੱਜ ਦੋ ਹਜ਼ਾਰ ਤੇਈ ਦਸੰਬਰ ਮਹੀਨਾ ਹੈ ਜੀ, ਦੋ ਹਜ਼ਾਰ ਚੌਵੀ ਚ ਯਾਤਰਾ ਲੈ ਕੇ ਆਉਣੀ ਹੈ ਤੇ ਵਧੀਆ ਰਿਹਾਇਸ਼ ਦਾ ਪ੍ਰਬੰਧ ਕਰਨਾ, ਵਧੀਆ ਦਰਸ਼ਨ ਕਰਵਾਉਣੇ ਨੇ। ਜਾਗ ਰਹੇ ਨੇ ਵੀਰ, ਮਿਲਦੇ ਪਏ ਨੇ ਵੀਰ, ਤੇ ਦਸੰਬਰ ਦੇ ਵਿੱਚ ਟ੍ਰੇਨ ਆਏਗੀ ਔਰ ਇਹ ਵੀ ਨਹੀਂ ਪਤਾ ਉੱਥੇ ਆ ਕੇ ਖੰਡੇ ਬਾਟੇ ਦਾ ਅੰਮ੍ਰਿਤ ਛਕ ਕੇ ਜਾਵੇ, ਪਤਾ ਲੱਗ ਜਾਏ ਕਿ ਗੁਰੂ ਦੇ ਸਿੱਖ ਬੈਠੇ ਨੇ, ਇਹਨਾਂ ਦੀ ਬਾਂਹ ਪਕੜਨ ਵਾਸਤੇ ਬੈਠੇ ਨੇ ਗੁਰੂ ਦੇ ਸਿੱਖ। ਉਹ ਪਿਆਰਿਓ ਜਾਗ ਪੋ। ਉਹ ਚੌਦਾਂ ਕਰੋੜ ਚੌਦਾਂ ਕਰੋੜ ਖਾਲਸਾ ਏ, ਪਤਾ ਨਹੀਂ ਇਦੋਂ ਵੀ ਵੱਧ ਆ। ਤੁਸੀਂ ਵਣਜਾਰੇ ਸਿੱਖਾਂ ਨੂੰ ਲਾ ਲਓ, ਤੁਸੀਂ ਰਾਏ ਸਿੱਖਾਂ ਨੂੰ ਲਾ ਲਓ, ਕਿੱਥੇ ਖੜੇ ਹੋ ਆਪਾਂ? ਵੇਖੋ ਕਦੇ ਗਿਣਤੀ, ਅੱਖਰ ਗਿਣਤੀ ਕਰਕੇ ਵੇਖੋ। ਸਾਨੂੰ ਦੋ ਕਰੋੜ ਕਹਿਣ ਵਾਲੇ ਦੋ ਕਰੋੜ ਨਹੀਂ, ਅਸੀਂ ਇਕੱਲੇ punjab 'ਚ ਨਹੀਂ, ਬਾਹਰਲੇ ਅਮਰੀਕਾ ਕੈਨੇਡਾ ਬੈਠੇ ਨੇ ਔਰ punjab ਛੱਡ ਛੱਡ ਕੇ ਜਾ ਰਹੇ ਨੇ। ਔਰ ਜੇ ਜੇ ਕਿਤੇ ਬਾਂਹ ਫੜ ਲਓ, ਇਹਨਾਂ ਨੂੰ punjab ਦੇ ਵਿੱਚ ਹੀ ਸੈਟਲ ਕਰ ਲਿੱਤਾ ਜਾਵੇ। ਬੋਲੇ।
ਮੈਂ ਤਾਂ ਕਹਿੰਦਾ punjab ਦੇ ਵਿੱਚ ਕਰੋੜਾਂ ਦੀਆਂ ਕੋਠੀਆਂ ਨੂੰ ਛੱਡ ਕੇ ਤਾਲੇ ਲਾ ਕੇ ਬਾਹਰ ਚਲੇ ਗਏ, ਉਹਨਾਂ ਕੋਠੀਆਂ ਤੇ ਬਿਹਾਰ ਦਾ ਰਾਜ ਹੋ ਰਿਹਾ ਤੇ ਉਹਨਾਂ ਨੂੰ ਛੱਡ ਕੇ ਇਹਨਾਂ ਨੂੰ ਬਿਠਾ ਦਿਓ, ਇਹਨਾਂ ਨੂੰ ਬਿਠਾ ਦੇ। ਇਹਨਾਂ ਦੇ ਘਰ ਤੁਸੀਂ ਦੇਖੋਗੇ ਨਾ, ਛੋਟੇ ਛੋਟੇ ਘਰ ਨੇ, ਇੱਕ ਘਰ 'ਚ ਕਿੰਨੇ ਕਿੰਨੇ ਦਸ ਬਾਈ ਦਸ ਦੇ ਕਮਰੇ ਨੇ ਔਰ ਕਿੰਨੇ ਮੈਂਬਰ ਰਹਿੰਦੇ ਨੇ।
हाँ जी। ये एक फैमिली एक pariwar रहते हैं अपने, फिर छोटे छोटे रूम में pariwar रहते हैं और धंधा पानी यही लोखंड का है, करते रहते हैं।
ਔਰ ਜਿੰਨੀਆਂ ਆ ਜਿੰਨੀਆਂ ਬੱਚੀਆਂ ਨੇ ਨਾ ਜੀ, ਇਹਨਾਂ ਦੀ ਅੱਠਵੀਂ ਤੋਂ ਬਾਅਦ ਪੜ੍ਹਾਈ ਨਹੀਂ ਹੋਈ।
ये
ਅੱਠਵੀਂ ਕਲਾਸ ਤੋਂ ਬਾਅਦ ਬੱਚੀਆਂ ਪੜ੍ਹੀਆਂ ਨਹੀਂ ਹੈਗੀਆਂ, ਇਹ ਸਕੂਲ ਨਹੀਂ ਗਈਆਂ ਬੱਚੀਆਂ ਅੱਠਵੀਂ ਕਲਾਸ ਤੋਂ, ਅੱਠਵੀਂ ਤੋਂ ਨੌਵੀਂ ਤੋਂ।
आठवीं तक तो पढ़े ही है बच्चे, अभी जा ही रहे हैं। देखो कोई पांचवी जा रहा है, कोई छठी।
ਲੜਕੀਆਂ ਲੜਕੀਆਂ
लड़कियां तो बहुत कम पढ़ी हैं अपने यहाँ की, बहुत कम पढ़ी।
अच्छा, उसका कारण क्या है?
कारण क्या है?
वही बाबा जी, अभी तक इनकी आप जैसे यहाँ विद्वान आवे, संत आवे, इन्हें जगावे, जैसे मतलब ये भी आगे उठे और इस तरह जैसे हर कौम की लड़कियां आगे बढ़ रही है, तो इन्हें भी यही बेनती कि ऐसा उपदेश देके जाओ कि हम भी बच्ची को आगे लेके जाओ, ये माँ बाप की जवाबदारी है।
अच्छा, लड़कियां जो है वो पढ़ना चाहती है आगे कि नहीं? इंजीनियर बनना चाहते हैं, डॉक्टर बनना चाहते हैं कि नहीं? ये देखो, ਜੈਕਾਰਾ ਲਗਾ ਦਿਓ ਇੱਕ। ਸੋ ਹੁਣ ਕਥਾ ਹੋਏਗੀ ਜੀ, ਸਲਾਈਡ ਸ਼ੋ ਹੋਏਗਾ। ਹਰ ਸਿਕਲੀਗਰ ਬਣ ਜਾ ਰਿਹਾ ਪਰਿਵਾਰਾਂ 'ਚ ਪਹੁੰਚ ਕੇ। ਅੱਜ ਦੋ ਦਿਨ ਹੋ ਗਏ ਲਗਾਤਾਰ ਤੇ ਅੱਜ ਫੇਰ ਦੋ ਘੰਟੇ ਇੱਥੇ ਕਥਾ ਹੋਏਗੀ, ਫਿਰ ਇਸ ਤੋਂ ਬਾਅਦ ਅੱਗੇ ਗੁਰੂ ਕਿਰਪਾ ਕਰੇ ਚਾਲੇ ਪਾਵਾਂਗੇ ਜੀ।
ਸਭ ਤੋਂ ਵੱਡਾ ਧੰਨਵਾਦ ਅਸੀਂ ਕਰਦੇ ਹਾਂ ਗੁਰਦੁਆਰਾ ਗੁਰੂ ਰਾਮਦਾਸ ਸੰਗਤ surat ਦਾ, ਜਿਹੜੀ ਇਹਨਾਂ ਵੀਰਾਂ ਦੇ ਲਈ ਕਰੋਨਾ ਕਾਲ ਦੇ ਵਿੱਚ ਵੀ ਨਾਲ ਖੜੀ ਰਹੀ ਹੈ, ਅੱਜ ਤੱਕ ਖੜੀ ਹੈ। ਬੱਚਿਆਂ ਦੇ ਐਜੂਕੇਸ਼ਨ ਦੇ ਲਈ ਵੀ ਉਹ ਵੀਰ ਅੱਗੇ ਆਉਂਦੇ ਨੇ।
जब ram singh जी गुरु Gobind Singh ji के पास वो किरपाने लेकर आए, ढाले लेकर आए, उनमें चेहरा दिख रहा था। महाराज कहने लगे, ये इतनी सुंदर किरपाने, ढाल, बर्छे किसने बनाए? महाराज जी हमने नए बनाए। महाराज ram singh बोला, नए नहीं बनाए, ये जंग लगे हुए थे, ये पुराने थे, उनको लिश्का दिया, उनको शिकल दी हमने। तो गुरु Gobind Singh इतने खुश हुए, गुरु Gobind Singh कहने लगे, तुम मेरे प्यारे सिख हो, लेकिन आज के बाद तुम्हारे नाम के पीछे एक शब्द रहेगा, तुम मेरे शिकलगिरी सिख हो। उस दिन के बाद आप जितने shiglighar बैठे हो, आप सिख हो।
आप सिख हो और आपको खिताब दिया गया है शिकलगरी। आपकी गिनती थोड़ी मोटी नहीं है। ज्योणी, टांक और
बहुत है, जूनी है, टाक है, बाधा है, बहुत है।
ज्योणी, टांक और बाधा, और आपकी गिनती चौदह करोड़ तक पहुंच चुकी है। अगर हमारी कौम, सिख कौम ने आपको भुला दिया है, माफ कर देना। अगर पूरे हिंदुस्तान में सिक्खी को संभाल के रखा हुआ है, सिर के बाल तक नहीं कटाते। अगर कोई shiglighar वीर बाल कटवा लेता है, आप उनको निकाल देते हो। अगर किसी ने सिक्खी को पाल रखा है, वो शिकलगिरी वीरों ने पाल रखा है। जिस दिन सिख कौम जाग पड़ी, उनको पता लगा कि ये भाई हमारे बिछड़े हुए बैठे हैं, हो सकता है कि आने वाला मुख्यमंत्री भी आप में से निकले एक दिन। तो पहली हमारी टीम है जो सरदार बलकार सिंह जी खोज विचार टीम के ये भी एक सदस्य हैं कि आपके यहाँ पे प्रचार करने के लिए हमारी टीम पहुंची है। सच है ना जी? सच है ना जी? कभी हुआ जहां पे प्रचार? कोई प्रचारक जहां पे आया? तो एक जयकारा खोज विचार टीम के नाम पे जरूर लगा दीजिए। देख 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 देख, हाथ खड़े करके देख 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 देख, पंथ की, पंथ की राज करेगा, राज करेगा, राज करेगा। ਬੋਲੇ ਸੋ ਨਿਹਾਲ। तो यहां से शिकलगिरी गुरु Gobind Singh जी के पास आ गए।
ਤੁਹਾਡਾ ਆਪਣਾ ਵੀਰ ਭਗਵਾਨ ਸਿੰਘ ਖੋਜੀ। Waheguru ਜੀ ਕਾ ਖਾਲਸਾ, waheguru.